ਅੱਜ ਮੁਲਾਜ਼ਮਾਂ ਅਤੇ ਸਾਂਝੇ ਫਰੰਟ ਦੇ ਸੱਦੇ ਤੇ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋਏ ਮੇਰੇ ਬਹਾਦਰ ਸਾਥੀਓ, ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਵੇਂ ਦਿੱਲੀ ਦੇ ਵਿੱਚ ਤੁਸੀਂ ਗੋਡੇ ਭਰਨੇ ਡਿੱਗੇ ਹੋ ਤੇ 2027 ਦੇ ਵਿੱਚ ਵੀ ਤੁਸੀਂ ਇਦਾਂ ਹੀ ਡਿੱਗਣਾ ਹੈ, ਜੇਕਰ ਮੁਲਾਜ਼ਮਾਂ ਦਾ ਤੇ ਪੈਨਸ਼ਨਾਂ ਦਾ ਮਸਲਾ ਹੱਲ ਨਹੀਂ ਕੀਤਾ। ਤੁਸੀਂ ਆਉਂਦੇ ਹੀ 37,000 ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਥਾਂ ਥਾਂ ਬੋਰਡ ਲਾਏ, ਲੱਖਾਂ ਰੁਪਈਆ ਬੋਰਡਾਂ ਦੇ ਉੱਤੇ ਖਰਚ ਕੀਤਾ। ਸਾਡੇ ਜਲ ਸਪਲਾਈ ਦੇ ਵਿੱਚ ਇੱਕ ਵੀ ਕਾਮਾ ਪੱਕਾ ਨਹੀਂ ਹੋਇਆ। ਤੁਸੀਂ ਹੁਣ ਤੱਕ ਵੀ ਟਾਹਰਾਂ ਮਾਰ ਰਹੇ ਹੋ, ਅਸੀਂ 37,000 ਰੁਪਇਆ ਜੋ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕਰਤਾ, ਪਰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਸਾਡੇ ਸਾਥੀ ਘੱਟੋ ਘੱਟ 1 ਲੱਖ ਮੁਲਾਜ਼ਮ ਹੈ, ਉਹ ਕੱਚਾ ਹੈ, ਉਹ ਘੱਟੋ ਘੱਟ ਉਹਨਾਂ ਨੂੰ ਉਜਰਤਾਂ ਵੀ ਨਹੀਂ ਮਿਲ ਰਹੀਆਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹ ਸਰਕਾਰ ਘੱਟੋ ਘੱਟ ਉਹਨਾਂ ਤੇ ਉਜਰਤਾਂ ਲਾਗੂ ਕਰੇ ਤੇ ਨਾਲ ਹੀ ਉਹਨਾਂ ਨੂੰ ਪੱਕੇ ਕਰੇ। ਜੇਕਰ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਨਾ ਝਾਤੀ ਮਾਰੀ ਤਾਂ ਆਉਣ ਵਾਲਾ ਟਾਈਮ ਹੈ ਜੋ 27 ਦੇ ਵਿੱਚ, ਜਿਵੇਂ ਮਨਪ੍ਰੀਤ ਬਾਦਲ ਜੀ ਕਹਿੰਦੇ ਸੀਗੇ, ਸਾਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ, ਪਰ ਅਸੀਂ ਹੁਣ ਉਹਨਾਂ ਨੂੰ ਬਠਿੰਡੇ ਦੇ ਵਿੱਚੋਂ ਭਜਾ ਕੇ ਗਿੱਦੜਬਾਹੇ ਵਿੱਚ ਭੇਜਿਆ, ਪਰ ਗਿੱਦੜਬਾਹੇ ਦੇ ਲੋਕਾਂ ਨੇ ਵੀ ਉਹਨਾਂ ਨੂੰ ਨਕਾਰ ਦਿੱਤਾ। ਐਵੇਂ ਜੋਕਰ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ ਤੇ ਤੁਸੀਂ 27 ਦੇ ਵਿੱਚ ਕੀ ਕਰਨਾ ਹੈ, ਹੁਣੇ ਹੀ ਸੋਚ ਲਵੋ। ਜੇਕਰ ਵਿਧਾਨ ਸਭਾ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਨਾ ਉਠਾਈਆਂ ਤਾਂ ਤੁਹਾਨੂੰ ਵੀ ਉਹੀ ਮਨਪ੍ਰੀਤ ਵਾਲਾ ਹਾਲ ਤੁਹਾਡੇ ਨਾਲ ਮੁਲਾਜ਼ਮ ਕਰਨਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣਾ ਥਾਂ ਲਵਾਂ। ਧੰਨਵਾਦ।